ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਹੈ ਜੀ। ਮੇਰਾ ਨਾਮ ਗੁਰਲਾਲ ਸਿੰਘ ਜੀ।
ਬਾਈ ਜੀ, ਇਹ ਜਿਹੜੇ ਮੁੰਡਾ ਜੀ ਐਕਸੀਡੈਂਟ ਹੋਇਆ ਤੇ ਕੀ ਲੱਗਦਾ ਤੁਹਾਡਾ?
ਭਰਾ ਹੈ ਜੀ ਮੇਰਾ ਵੱਡਾ, ਸਕਾ ਭਰਾ ਵੱਡਾ ਜੀ।
ਸਕਾ ਭਰਾ ਹੈ? ਤੇ ਵਜ੍ਹਾ ਕੀ ਹੋਈ, ਕਿੱਦਾਂ ਕਿੱਧਰੋਂ ਆ ਰਿਹਾ ਸੀ, ਕੀ ਕਰ ਰਿਹਾ ਸੀ?
ਇਹ ਇਧਰੋਂ ਆ ਰਿਹਾ ਸੀਗਾ ਜੀ ਜਾਖਲ ਕਣੀ ਹੋਈ, ਤੇ ਟਿੱਪਰ ਵੀ ਇਧਰ ਹੀ ਆ ਰਿਹਾ ਸੀ ਜਾਖਲ ਕਣੀ ਹੋਈ, ਤੇ ਤੇਜ਼ ਰਫ਼ਤਾਰ ਨਾਲ ਉਹਨੇ ਆਪਦੀ ਲਪੇਟ 'ਚ ਲੈ ਲਿਆ ਜੀ।
ਤੇ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ ਮੌਤ ਹੋ ਗਈ। ਖੋਪੜੀ ਸਾਰੀ ਉੱਥੋਂ ਚੱਕੀ ਜੀ ਖੋਪੜੀ।
ਤੇ ਉਹ ਬੰਦਾ ਖੜਿਆ ਜਾਂ ਫਰਾਰ?
ਨਾ, ਬੰਦਾ ਖੜਿਆ ਨਹੀਂ ਜੀ, ਉਹਨੇ ਤਾਂ ਸਪੀਡ ਹੌਲੀ ਵੀ ਨਹੀਂ ਕਰੀ ਜੀ ਜਮੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ?
ਸਾਨੂੰ ਤਾਂ ਫੋਨ ਗਿਆ ਜੀ ਨਾਲ ਦੀ ਨਾਲ।
ਔਰ ਪ੍ਰਸ਼ਾਸਨ ਦੇ
ਬਾਕੀ ਸਾਨੂੰ ਐਂ ਪਤਾ ਲੱਗਿਆ, ਅਸੀਂ ਵੀਡੀਓ ਦੇਖੀ ਹੈ ਨਾ ਮੌਕੇ ਦੀ, ਵੀ ਉਹ ਟਿੱਪਰ ਹੌਲੀ ਨਹੀਂ ਕਰਿਆ ਜੀ ਉਹਨੇ।
ਪ੍ਰਸ਼ਾਸਨ ਦੇ ਅਧਿਕਾਰੀ ਆ ਗਏ ਸੀ ਮੌਕੇ?
ਹਾਂ, ਪ੍ਰਸ਼ਾਸਨ ਦੇ ਅਧਿਕਾਰੀ ਆ ਗਏ ਜੀ।
ਕੀ ਮੰਗ ਕਰਦੇ?
ਮੰਗ ਤਾਂ ਇਨਸਾਫ ਹੀ ਕਰਦੇ ਆ ਜੀ, ਜੋ ਵੀ ਸਹੀ ਹੈ।
ਕਾਰਵਾਈ।
ਹਾਂ, ਉਹ ਤੇ ਕਾਰਵਾਈ ਕੀਤੀ ਜਾਵੇ ਜੀ, ਜੋ ਵੀ ਸਹੀ ਹੈ ਜੀ।
ਕੀ ਨਾਮ ਹੈ ਜੀ?
ਨਾਮ ਬਘੇਲ ਸਿੰਘ ਹੈ ਜੀ।
ਇਹ ਕੀ ਦੁਰਘਟਨਾ ਘਟੀ ਸਰ?
ਤੇ ਅਸੀਂ ਅੰਦਰ ਕੰਮ ਕਰਨ ਲੱਗ ਰਹੇ ਸੀ ਵਰਕਸ਼ਾਪ ਦੇ ਵਿੱਚ। ਸਾਨੂੰ ਖੜਕਾ ਸੁਣਿਆ ਬਹੁਤ ਜ਼ਿਆਦਾ। ਅਸੀਂ ਉਹ ਖੜਕਾ ਸੁਣਨ ਦੇ ਨਾਲ ਅਸੀਂ ਬਾਹਰ ਹੀ ਨਿਕਲੇ ਭੱਜ ਕੇ ਇੱਕੋ ਲਗਤ। ਜਦੋਂ ਦੇਖਿਆ ਇੱਧਰੋਂ ਟਿੱਪਰ ਆ ਰਿਹਾ ਸੀਗਾ, ਇਹ ਵਿਚਾਰਾ ਬਾਈ ਇਹ ਇੱਥੇ ਸੜਕ ਦੇ ਵਿਚਾਲੇ ਪਿਆ ਸੀਗਾ। ਤੇ ਮੈਂ ਮੁੰਡੇ ਨੂੰ ਕਿਹਾ ਇੱਕ ਨੂੰ, ਮਹਾ ਜੀ ਇਹਦਾ ਟਿੱਪਰ ਦਾ ਪਤਾ ਕਰੋ ਪਹਿਲਾਂ ਵੀ ਕੌਣ ਹੈ। ਉਹ ਮੋਟਰਸਾਈਕਲ ਉਹਨੇ ਪਿੱਛੇ ਲਾਇਆ ਪਰ ਉਹ ਸਪੀਡ 'ਚ ਸੀਗਾ, ਉਹਦੇ ਹਿਸਾਬ 'ਚ ਨਹੀਂ ਆਇਆ ਜੀ, ਉਹ ਪਿੱਛੇ ਵਾਪਸ ਮੁੜਿਆ। ਹਾਂਜੀ।
ਕਿਹੜੇ ਪਿੰਡ ਦਾ ਇਨਸਾਨ
ਇਹ ਵਰਕਸ਼ਾਪ ਇਹ ਕੋਟੜੇ ਦਾ ਜੀ।
ਜਦੋਂ ਤੁਹਾਨੂੰ ਪਤਾ ਲੱਗਿਆ ਫਿਰ ਤੁਹਾਨੂੰ ਕੀ ਕੀਤਾ?
ਅਸੀਂ ਫਿਰ ਉਰੇ ਮੁੰਡੇ ਖੜ ਕੇ ਅਸੀਂ ਦੇਖਿਆ ਉਹਨੂੰ ਵੀ ਇਹ ਬੰਦਾ ਹੈ ਕਿੱਥੇ ਦਾ। ਫਿਰ ਇੱਕ ਭਾਈ ਸਾਹਿਬ ਤੇ ਅੱਗੇ ਕੋਟੜੇ ਦਿੱਤੀ, ਉਹ ਕਹਿੰਦਾ ਉਹਨੇ ਦੇਖਿਆ ਇਹ ਸ਼ਕਲ ਇਹਦੀ, ਉਹਨੇ ਦੇਖਿਆ ਨਾਲ ਦੀ ਨਾਲ ਫਿਰ ਪਿੰਡ ਕੋਟੜੇ ਇਹਨਾਂ ਨੂੰ ਕਿਸੇ ਨੂੰ ਫੋਨ ਕੀਤਾ ਉਹਨਾਂ ਨੇ। ਫੋਨ ਕਰਨ ਸਾਰੀ ਫਿਰ ਨਾਲ ਦੀ ਨਾਲ ਬੰਦੇ।
ਖੜਿਆ ਨਹੀਂ ਬੰਦਾ ਟੈਂਪੋ?
ਨਾ ਜੀ ਨਾ, ਉਹ ਨਹੀਂ ਖੜਿਆ ਜੀ, ਉਹ ਤਾਂ ਬਹੁਤ ਸਪੀਡ ਤੇ ਤੇਜ਼ ਸੀ ਵਗ ਗਿਆ।
ਕੋਈ ਨੰਬਰ ਧਿਆਨ ਚ ਆਇਆ ਹੋਵੇ?
ਨਾ ਜੀ, ਸਾਡੇ ਕੋਈ ਧਿਆਨ 'ਚ ਨਹੀਂ ਆਇਆ।
ਕੀ ਨਾਮ ਹੈ ਜੀ?
ਇਹ ਐਸਆਈ ਸੁਰੇਸ਼ ਕੁਮਾਰ ਜੀ।
ਤੇ ਜਿਹੜੀ ਘਟਨਾ ਘਟੀ ਹੈ, ਕਿਵੇਂ ਘਟੀ?
ਇਹ ਸਾਡੇ ਕੋਲੇ ਫੋਨ ਗਿਆ ਸੀ ਕਰੀਬ 10:15 ਵਜੇ ਜੀ, ਇੱਕ ਜਾਖਲ ਰੋਡ ਤੇ ਐਕਸੀਡੈਂਟ ਹੋਇਆ। ਮੌਕੇ ਤੇ ਹੀ ਸਾਨੂੰ ਡੀਐਸਪੀ ਸਾਹਿਬ ਨੇ ਟੀਮਾਂ ਕੱਢਤੀ ਸੀ। ਟਰਾਲੇ ਨੂੰ ਵੀ ਫੇਟ ਮਾਰ ਕੇ ਭੱਜ ਗਿਆ, ਉਹਨੂੰ ਟਰੇਸ ਕਰਨ ਵਾਸਤੇ ਦੋ ਟੀਮਾਂ ਕੱਢਤੀ ਸੀਗੀ ਤੇ ਸਾਨੂੰ ਮੌਕੇ ਤੇ ਪੁੱਜਣ ਵਾਸਤੇ ਕਿਹਾ ਸੀਗਾ। ਆ ਕੇ ਅਸੀਂ ਜਿਹੜੀ ਡੈੱਡ ਬੋਡੀ ਨੂੰ ਹੁਣ ਹਸਪੀਟਲ ਭੇਜ ਕੇ ਅਗਲੀ ਕਾਰਵਾਈ ਹੈ ਜਿਹੜੀ ਕਰ ਰਹੇ ਹਾਂ।
ਇਹਦੇ ਸੰਬੰਧ ਵਿੱਚ ਟਰਾਲੇ ਦਾ ਪਤਾ ਕੀਤਾ ਕੋਈ?
ਟਰਾਲੇ ਨੂੰ ਜਲਦੀ ਹੀ ਟਰੇਸ ਕਰ ਲਾਂਗੇ। ਸਾਡੀ ਦੋ ਟੀਮਾਂ ਜਿਹੜੀ ਪੁਲਿਸ ਦੀਆਂ ਭੇਜੀ ਹੋਈਆਂ ਨੇ ਡਿਪਟੀ ਸਾਹਿਬ ਨੇ ਜੀ, ਤੇ ਕੈਮਰਿਆਂ ਰਾਹੀਂ ਉਹਨੂੰ ਜਲਦੀ ਹੀ ਅੱਜ ਹੀ ਟਰੇਸ ਕਰ ਲਾਂਗੇ।
ਹੋਰ ਕਲੂ ਮਿਲਿਆ ਕਿਸੇ ਤੁਹਾਨੂੰ CCTV camera ਦੁਆਰਾ?
ਹੈ ਜੀ? ਹਾਂਜੀ, CCTV ਕੈਮਰਿਆਂ ਰਾਹੀਂ ਉਹਨਾਂ ਦੀ ਖੰਗਾਲ ਕਰਕੇ ਜਲਦੀ ਅੱਜ ਸ਼ਾਮ ਤੱਕ, ਦੁਪਹਿਰ ਤੱਕ ਕਰ ਲਾਂਗੇ ਜੀ ਟਰੇਸ।